ਢੀਂਡਸਾ ਸਾਹਿਬ, ਅੱਜ ਪਰਿਵਾਰ ਦੇ ਵਿੱਚ ਰੌਣਕਾਂ ਨੇ, ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ, ਤਾਂ ਅਭਿਸ਼ੇਕ ਸ਼ਰਮਾ ਦੇ ਘਰ ਅੱਜ ਬਰਾਤ ਜਿਹੜੀ ਆ ਜਾ ਰਹੀ ਹੈ ਉਹਨਾਂ ਦੀ ਜਿਹੜਾ
ਬਾਈ, ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡਾ ਹੀਰੇ ਵਰਗਾ ਯਾਰ ਆ, ਰੱਬ ਵਰਗਾ ਆਸਰਾ ਸਾਨੂੰ ਸਾਡੇ ਭਰਾ ਦਾ। ਬਹੁਤ ਹੀ ਠੰਡੀ ਤਸੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ। ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਮਤਲਬ ਮੇਰਾ ਸਿਸਟਮ, ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜ੍ਹਿਆ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਅੱਛਾ, ਲੱਗਦਾ ਇੱਕ ਵੱਡੇ ਕ੍ਰਿਕਟਰ ਦੇ ਨਾਲ ਕਿਤੇ ਨਾ ਕਿਤੇ ਹੁਣ ਇੱਕ ਰਿਸ਼ਤਾ ਜੁੜਿਆ, ਤਾਂ ਦੂਸਰੇ ਪਾਸੇ ਅੱਜ ਵਿਆਹ ਦੇ ਬੰਧਨ 'ਚ ਬੰਨ੍ਹਣ ਜਾ ਰਹੇ ਨੇ।
ਨਹੀਂ, ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂਹ ਉਹਨੂੰ ਮੇਲ ਮਿਲਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਘਾ ਆ, ਬਹੁਤ ਪਿਆਰ ਵਾਲਾ ਆ। ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲ ਨਹੀਂ ਹੁੰਦਾ ਕਿ ਇੱਕ ਮਤਲਬ ਐਡਾ ਵੱਡਾ ਸਟਾਰ ਆ। ਬਹੁਤ ਸਾਡੇ ਨਾਲ ਫਰੈਂਡਲੀ ਆ, ਬਹੁਤ ਹੰਬਲ ਆ ਤੇ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀਂ ਹੋਵੇ।
ਅੱਛਾ, ਕ੍ਰਿਕਟ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਹੈ ਅੱਜ ਅਭਿਸ਼ੇਕ ਸ਼ਰਮਾ।
ਹਾਂਜੀ, ਹਾਂਜੀ ਬਾਈ।
ਲੱਗਦਾ ਜਿਨ੍ਹਾਂ ਨੂੰ ਦੇਖਣ ਦੇ ਲਈ ਆਪਾਂ ਤਰਸਦੇ ਆ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਨਾਲ ਮੇਲ
ਅਸੀਂ ਤਾਂ ਆਪ ਹੈਰਾਨ ਹੁੰਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨਹੀਂ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ। Thank you so much.
Thank you ਜੀ, ਬਹੁਤ ਲੇਟ ਆਏ।
ਅੱਜ ਸਾਡੇ ਘਰੇ ਵਿਆਹ ਹੈ, ਸਾਨੂੰ ਗੋਡੇ ਗੋਡੇ ਚਾਅ ਹੈ। ਕ੍ਰਿਕਟ ਅਭਿਸ਼ੇਕ ਬੱਚਨ, ਅਭਿਸ਼ੇਕ ਸ਼ਰਮਾ ਦੀ ਸਿਸਟਰ ਦੇ ਨਾਲ ਮੇਰੇ ਭਤੀਜੇ ਦੀ ਮੈਰਿਜ ਹੋ ਰਹੀ ਹੈ। ਸਾਡਾ ਪੂਰਾ ਚਾਅ ਇੱਕ ਵਿਆਹ ਦਾ ਕੀ ਮਤਲਬ ਵਿਆਹ ਤੋਂ ਉੱਪਰ ਮਾਹੌਲ ਬਣਿਆ ਹੋਇਆ।
ਕਿਹੜੀ ਜਗ੍ਹਾ ਜਾਣਾ?
ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਵਿਆਹ ਚੱਲੇ ਆ।
ਅੱਛਾ ਸਰ, ਕਿਵੇਂ ਦੇਖਦੇ ਹੋ ਲਗਾਤਾਰ ਘਰ ਦੇ ਵਿੱਚ ਰੌਣਕਾਂ, ਅੱਜ ਜਿਹੜਾ ਇੱਕ ਵਿਆਹ ਦੇ ਬੰਧਨ 'ਚ ਬੰਧਨ ਜਾ ਰਹੇ ਨੇ?
ਇਹ ਗੁਰੂ ਦੀ ਓਟ ਹੈ ਜੀ, ਗੁਰੂ ਨੇ ਮੇਲ ਕਰਾਇਆ ਹੈ ਤੇ ਇਹ ਮਿਲਾਪ ਹੋਇਆ ਹੈ। ਸ਼ਰਮਾ ਪਰਿਵਾਰ ਤੇ ਓਬਰਾਏ ਪਰਿਵਾਰ ਪਹਿਲਾਂ ਤਾਂ ਤੁਹਾਨੂੰ ਪਤਾ ਇਕੱਠੇ ਨਹੀਂ ਹੁੰਦੇ। ਇਹ ਗੁਰੂ ਨੇ ਮੇਲ ਕਰਾਇਆ, ਗੁਰੂ ਦੀ ਓਟ ਹੈ, ਗੁਰੂ ਦਾ ਆਸਰਾ ਹੈ ਤੇ ਗੁਰੂ ਦੇ ਘਰ ਹੀ ਚੱਲੇ ਆ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਵੀਰੇ ਜੋਬਨ ਭੁੱਲਰ।
ਅੱਛਾ, ਕੀ ਲੱਗਦੇ ਨੇ ਤੁਹਾਡੇ ਲਵਿਸ਼?
ਲਵਿਸ਼ ਮੇਰਾ ਫਰੈਂਡ ਹੈ ਜੀ।
ਅੱਛਾ।
ਕਿਹਨਾਂ ਦੀ ਮੈਰਿਜ ਆ ਜੀ ਇਹ?
ਇਹ ਲਵਿਸ਼ ਓਬਰਾਏ ਦੀ ਮੈਰਿਜ ਹੈ, ਅਭਿਸ਼ੇਕ ਸ਼ਰਮਾ ਦੀ ਸਿਸਟਰ, ਜਿਹੜੇ ਕ੍ਰਿਕਟਰ ਨੇ ਆਪਣੇ ਇੰਡੀਆ ਦੇ, ਉਹਨਾਂ ਸਿਸਟਰ ਕੋਮਲ ਸ਼ਰਮਾ ਨਾਲ।
ਅੱਛਾ, ਕਿੰਨਾ ਕੁ ਉਤਸ਼ਾਹ, ਕਿੰਨੀ ਕੁ ਚਾਅ ਵਾ?
ਚਾਅ ਤੇ ਬਹੁਤ, ਯਾਰ ਦੇ ਵਿਆਹ ਦਾ ਸਾਰਿਆਂ ਨੂੰ ਚਾਅ ਹੁੰਦਾ, ਸਾਨੂੰ ਵੈਸੇ ਹੀ ਬਹੁਤ ਜ਼ਿਆਦਾ।
ਅੱਛਾ, ਬੀਤੇ ਦਿਨ ਵੀ ਭੰਗੜੇ ਪਾਏ ਸੀ?
ਪੂਰੇ ਪੂਰੇ, ਅਸੀਂ ਤੇ ਰਾਤ ਤੇ 3 ਵਜੇ ਗਏ ਇੱਥੋਂ।
ਅੱਛਾ, ਤੇ ਹੁਣ ਵੀ ਉੱਥੇ ਜਾ ਕੇ?
ਹੁਣ ਵੀ ਜਾ ਕੇ ਪਾਵਾਂਗੇ ਪੂਰੀ ਭੰਗੜੇ।
ਤਿਆਰੀਆਂ ਪੂਰੀਆਂ?
ਕੀ ਨਾਮ ਆ ਜੀ?
ਮੇਰਾ ਨਾਮ ਨਿਪੁੰਨ ਹੈ ਜੀ।
ਅੱਛਾ, ਲਵਿਸ਼ ਕੀ ਲੱਗਦੇ ਨੇ ਤੁਹਾਡੇ ਜੀ?
ਮੇਰਾ ਬ੍ਰਦਰ ਲੱਗਦਾ ਜੀ।
ਅੱਛਾ, ਤੇ ਅੱਜ ਉਹਨਾਂ ਦਾ ਮੈਰਿਜ ਅੱਜ ਉਹਨਾਂ ਦੀ?
ਹਾਂਜੀ, ਬਿਲਕੁਲ ਜੀ।
ਕਿਹੜੀ ਜਗ੍ਹਾ ਤੇ ਜਾ ਰਹੇ ਹੋ ਤੇ ਕਿੱਥੇ ਜਿਹੜੀ ਹੈ?
ਆਪਾਂ ਅੰਮ੍ਰਿਤਸਰ ਜਾ ਰਹੇ ਹਾਂ, ਸਾਰੀ ਤਿਆਰੀਆਂ ਹੋ ਚੁੱਕੀਆਂ ਤੇ ਸਾਰੀ ਬਰਾਤ ਜਾ ਰਹੀ ਹੈ ਅੰਮ੍ਰਿਤਸਰ।
ਅੱਛਾ ਜੀ, ਕਹਿੰਦੇ ਅਭਿਸ਼ੇਕ ਸ਼ਰਮਾ ਜੋ ਕ੍ਰਿਕਟਰ ਨੇ, ਉਹਨਾਂ ਦੀ ਸਿਸਟਰ ਦੇ ਨਾਲ ਜਿਹੜੀ?
ਹਾਂਜੀ, ਅਭਿਸ਼ੇਕ ਸ਼ਰਮਾ ਜੋ ਕ੍ਰਿਕਟਰ ਹੈ, ਉਹਨਾਂ ਦੀ ਸਿਸਟਰ ਨਾਲ ਉਹਨਾਂ ਦਾ ਵਿਆਹ ਹੈ ਜੀ।
ਆ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਕਹਿੰਦੇ ਫੰਕਸ਼ਨ ਚੱਲ ਰਿਹਾ ਸੀ।
ਹਾਂਜੀ, ਪਿਛਲੇ 5-7 ਦਿਨਾਂ ਤੋਂ ਫੰਕਸ਼ਨ ਸਾਰੇ ਰੈਗੂਲਰ ਚੱਲ ਰਹੇ ਹੈ ਜੀ।
ਤੇ ਕਿਹੜੀ ਗੱਡੀ ਤੇ ਸਜਾਈ ਗਈ ਹੈ ਜੀ ਅੱਜ?
ਇਹ ਦੇਖੋ, ਤੁਹਾਡੇ ਸਾਹਮਣੇ ਖੜੀ ਹੈ ਜੀ ਡਿਫੈਂਡਰ, ਡਿਫੈਂਡਰ ਖੜਾਈ ਹੈ।
ਅੱਛਾ, ਕਿੰਨੇ ਜਾਣੇ ਜਾਣਾ ਬਰਾਤ ਦੇ ਵਿੱਚ, ਕਿੰਨੀ ਕੁ ਜਿਹੜੀ ਗੈਦਰਿੰਗ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ?
ਗੈਦਰਿੰਗ ਹੈਗੀ ਹੈ ਜੀ 200-300 ਬੰਦਿਆਂ ਦੀ, ਵਧੀਆ ਮਾਹੌਲ ਹੈ ਪੂਰਾ।
ਅੱਛਾ ਜੀ। ਹਾਂਜੀ।
ਸਾਰੇ ਇੱਧਰੋਂ ਇਕੱਠੇ ਜਾਣਗੇ।
ਅੱਛਾ ਜੀ, ਤੇ ਸ਼ਾਮ ਦੇ ਪ੍ਰੋਗਰਾਮ ਉਹ ਪਾਰਟੀਆਂ ਉੱਥੇ ਨੇ ਜਾਂ ਇਸ 5 ਤਰੀਕ ਨੂੰ ਪਾਰਟੀ ਇੱਥੇ ਜਾਂ ਕਿੰਨੀ ਤਰੀਕ ਨੂੰ ਹੈ?
ਹਾਂਜੀ, ਅੱਜ ਪਾਰਟੀ ਉੱਥੇ ਹੈ ਜੀ, 5 ਤਰੀਕ ਨੂੰ ਫਿਰ ਇੱਥੇ ਹੈਗੀ ਹੈ।
ਅੱਛਾ ਜੀ, ਲੁਧਿਆਣੇ।
ਹਾਂਜੀ, ਬਿਲਕੁਲ ਜੀ।